Waheguru ji ਕਾ khalsa, waheguru ਜੀ ਕੀ ਫਤਿਹ।
ਸੋ ਆਓ ਸਾਧ ਸੰਗਤ ਜੀ, ਜੋ ਆਪਾਂ ਲੜੀਵਾਰ ਕਥਾ ਸਰਲ ਵਿਚਾਰ ਸਰਵਣ ਕਰ ਰਹੇ ਹਾਂ, ਉਸ ਵਿੱਚ ਜੋ ਪ੍ਰਸ਼ਨ ਉੱਤਰ ਪਹਿਲੇ ਪਾਤਸ਼ਾਹ ਮਹਾਰਾਜ ਜੀ ਦਾ ਜੋ ਸ਼ਾਹੂਕਾਰ ਦੇ ਨਾਲ ਮੇਲ ਹੋਇਆ, ਸ਼ਾਹੂਕਾਰ ਨੂੰ ਮਹਾਰਾਜ ਸਮਝਾ ਰਹੇ ਆ ਕਿ ਤੂੰ ਇਕੱਲਾ ਹੀ ਦੁਖੀ ਨਹੀਂ, ਬਹੁਤ ਸਾਰੀ ਦੁਨੀਆ, ਸਾਰਾ ਸੰਸਾਰ ਦੁਖੀ ਹੈ। ਸੋ ਅੱਗੇ ਮਹੱਲਾ ਦੂਜਾ, ਇਸੇ ਸ਼ਬਦ ਦੇ ਵਿੱਚ ਸਿੱਖਾਂ ਨੇ ਦੂਸਰੇ ਸਤਿਗੁਰਾਂ ਨੂੰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਪੁੱਛਿਆ ਕਿ ਹੋਰ ਕਰਮ ਲੇਖੇ ਵਿੱਚ ਕਿਉਂ ਨਹੀਂ ਲੱਗਦੇ? ਗੁਰੂ ਪਾਤਸ਼ਾਹ ਜੀ ਉੱਤਰ ਦੇ ਰਹੇ ਆ। ਮਹੱਲਾ ਦੂਜਾ। ਜਪ ਤਪ ਸਭ ਕਿਛ ਮੰਨਿਐ, ਅਵਰ ਕਾਰਾ ਸਭ ਬਾਦ। ਹਾਂ, ਗੁਰਾਂ ਦੇ ਉਪਦੇਸ਼ ਵਾ ਪਰਮੇਸ਼ਰ ਦੇ ਨਾਮ ਦਾ ਮੰਨਣ ਕਰਨ ਨਾਲ ਹੀ ਜਪ ਤਪ ਆਦਿ ਸਾਰਾ ਕੁਝ ਸਫਲਾ ਹੁੰਦਾ। ਗੁਰਾਂ ਦਾ ਉਪਦੇਸ਼ ਵਾ ਪਰਮੇਸ਼ਰ ਦਾ ਮੰਨਣ ਕਰਨ ਤੋਂ ਬਗੈਰ ਹੋਰ ਸਾਰੀਆਂ ਕਾਰਾਂ ਬਾਦ ਕਹੀਏ ਵਿਅਰਥ ਹਨ। ਨਾਨਕ ਮੰਨਿਆ ਮੰਨੀਐ ਬੁੱਝੀਐ ਗੁਰ ਪ੍ਰਸਾਦ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਨੇ ਵਾਹਿਗੁਰੂ ਦੇ ਨਾਮ ਦਾ ਮੰਨਣ ਕੀਤਾ ਹੈ, ਉਹ ਪ੍ਰਭੂ ਦੀ ਦਰਗਾਹ ਵਿੱਚ ਨਿਆਂ ਸਭਾ ਵਿੱਚ ਮੰਨਿਆ ਜਾਂਦਾ ਹੈ। ਪਰ ਗੁਰਪ੍ਰਸਾਦ, ਗੁਰਾਂ ਦੀ ਕਿਰਪਾ ਦੁਆਰਾ ਹੀ ਮੰਨਣ ਕਰਨਾ ਬੁੱਝੀ ਦਾ ਸਮਝੀਦਾ ਹੈ। ਪੌੜੀ। ਕਾਇਆ ਹੰਸ ਧੁਰ ਮੇਲ ਕਰਤੈ ਲਿਖ ਪਾਇਆ। ਮਨੁੱਖਾ ਕਾਇਆ ਦੇਹੀ ਤੇ ਹੰਸ ਜੀਵ ਆਤਮਾ ਦਾ ਆਪਸ ਵਿੱਚ ਮੇਲ ਮਿਲਾਪ ਆਦੋਂ ਧੁਰੋਂ ਹੀ ਕਰਤੈ ਪਰਮੇਸ਼ਰ ਨੇ ਸਭ ਦੇ ਮੱਥੇ ਤੇ ਲਿਖ ਕੇ ਪਾ ਦਿੱਤਾ ਹੈ। ਸਭ ਮਹਿ ਗੁਪਤ ਵਰਤਦਾ ਗੁਰਮੁਖ ਪ੍ਰਗਟਾਇਆ। ਉਹ ਪਰਮੇਸ਼ਰ ਸਾਰਿਆਂ ਵਿੱਚ ਗੁਪਤ ਛੁਪਿਆ ਹੋਇਆ ਰੂਪ ਹੋ ਕੇ ਵਰਤ ਰਿਹਾ, ਪਰ ਗੁਰਮੁਖਾਂ ਨੂੰ ਗੁਰਾਂ ਦੁਆਰਾ ਗੁਪਤ ਰੂਪ ਪ੍ਰਗਟਾਇਆ, ਪ੍ਰਗਟ ਹੋ ਆਇਆ ਹੈ। ਗੁਣ ਗਾਵੈ ਗੁਣ ਉਚਰੈ ਗੁਣ ਮਾਹਿ ਸਮਾਇਆ। ਗੁਰਮੁਖ ਜਨ ਪਰਮੇਸ਼ਰ ਦੇ ਗੁਣਾਂ ਨੂੰ ਕੀਰਤਨ ਰੂਪ ਵਿੱਚ ਗਾਉਂਦੇ ਹਨ ਅਤੇ ਜੇ ਸੁਤੇ ਸਿੱਧ ਵੀ ਵਿਚਾਰ ਕਰਨ ਤਾਂ ਵੀ ਗੁਣਾਂ ਦਾ ਹੀ ਉਚਰੈ ਉਚਾਰਨ ਕਰਦੇ ਵਾ ਗੁਣਾਂ ਨੂੰ ਬਾਣੀ ਕਰਕੇ ਉਚਰਦੇ ਹਨ ਅਤੇ ਉਹਨਾਂ ਦਾ ਮਨ ਪਰਮੇਸ਼ਰ ਦੇ ਗੁਣਾਂ ਵਿੱਚ ਹੀ ਹਰ ਵਕਤ ਸਮਾਇਆ ਮਿਲਿਆ ਰਹਿੰਦਾ ਹੈ। ਸੱਚੀ ਬਾਣੀ ਸੱਚ ਹੈ, ਸੱਚ ਮੇਲ ਮਿਲਾਇਆ। ਸਤਿਗੁਰਾਂ ਦੀ ਸੱਚੀ ਬਾਣੀ ਹੈ ਤੇ ਗੁਰਾਂ ਦਾ ਉਪਦੇਸ਼ ਵੀ ਸੱਚਾ ਹੈ ਵਾ ਸੱਚ ਨਿਸ਼ਚੈ ਕਰਕੇ ਗੁਰਾਂ ਦੀ ਸੱਚੀ ਬਾਣੀ ਹੈ। ਜਿਨ੍ਹਾਂ ਨੇ ਸ਼ਰਵਣ ਮੰਨਣ ਕੀਤੀ ਹੈ, ਉਹਨਾਂ ਨੂੰ ਸੱਚੇ ਸਰੂਪ ਦੇ ਮੇਲ ਵਿੱਚ ਮਿਲਾਇਆ ਮਿਲਾ ਦਿੱਤਾ ਹੈ। ਸਭ ਕਿਛ ਆਪੇ ਆਪ ਹੈ, ਆਪੇ ਦੇ ਵਡਿਆਈ।
ਫਿਰ ਉਹਨਾਂ ਦੀ ਐਸੀ ਦ੍ਰਿਸ਼ਟੀ ਹੋ ਜਾਂਦੀ ਹੈ ਕਿ ਸਾਰਾ ਕੁਝ ਪਰਮੇਸ਼ਰ ਆਪ ਹੀ ਆਪ ਹੈ, ਆਪ ਹੀ ਜੀਵ ਰੂਪ ਤੇ ਆਪ ਹੀ ਈਸ਼ਰ ਰੂਪ ਹੈ ਵਾ ਆਪਣਾ ਆਪ ਸ਼ੁੱਧ ਰੂਪ ਹੀ ਹੈ ਤੇ ਆਪੇ ਆਪ ਹੀ ਬ੍ਰਹਮ ਵਿਦਿਆ ਭਗਤੀ ਕਰਨ ਦੀ ਵਡਿਆਈ ਬਖਸ਼ ਦਿੰਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਪਾਤਸ਼ਾਹ ਫਰਮਾਉਂਦੇ ਆ ਕਿ ਵਾਹੋ ਹੇ ਪਾਤਸ਼ਾਹ ਜੀ, ਹੇ ਸੱਚੇ ਪਾਤਸ਼ਾਹ, ਤੂੰ ਵਾਹੋ ਅਚਰਜ ਰੂਪ ਹੈ, ਵਿਸਮਾਦ ਰੂਪ ਹੈ ਤੇ ਤੂੰ ਵਾਹੋ ਸੱਚੀ ਨਾਈ, ਮਹਿਮਾ ਵਾਲਾ, ਆਵਾਜ਼ ਵਾਲਾ ਹੈ। ਸ਼ਲੋਕ ਮਹੱਲਾ ਦੂਜਾ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜੇਕਰ ਕੋਈ ਅੰਨ੍ਹਾ ਨਿਗਾਹ ਤੋਂ ਬਗੈਰ ਪੁਰਖ ਹੋ ਕੇ ਕਰਕੇ ਰਤਨਾਂ ਨੂੰ ਪਰਖਣ ਲਈ ਜਾਵੇ, ਰਤਨਾ ਸਾਰ ਨ ਜਾਣਈ ਆਵੈ ਆਪ ਲਖਾਏ। ਕਹਿੰਦੇ ਉਹ ਰਤਨਾਂ ਦੀ ਸਾਰ ਖਬਰ ਨੂੰ ਨਹੀਂ ਜਾਣਦਾ, ਪਰ ਆਪਣੇ ਆਪ ਨੂੰ ਲਖਾਏ ਜਣਾ ਕਰਕੇ ਆਉਂਦਾ ਹੈ। ਭਾਵ ਉਸ ਪੁਰਖ ਬਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਅੰਨ੍ਹਾ ਹੈ। ਮਹੱਲਾ ਦੂਜਾ। ਰਤਨਾ ਕੇਰੀ ਗੁਥਲੀ ਰਤਨੀ ਖੋਲੀ ਆਏ। ਪਾਤਸ਼ਾਹ ਫਰਮਾਉਂਦੇ ਰਤਨਾਂ ਦੀ ਗੁਥਲੀ ਥੈਲੀ ਜਦ ਰਤਨਾਂ ਦੇ ਪਾਰਖੂ ਜੌਹਰੀ ਨੇ ਆ ਕੇ ਖੋਲ੍ਹਣਾ ਕੀਤੀ, ਵਖਰ ਤੈ ਵਣਜਾਰਿਆ ਦੁਹਾ ਰਹੀ ਸਮਾਏ। ਤਦ ਵਖਰ ਸੌਦਾ ਵੇਚਣ ਵਾਲੇ ਜੌਹਰੀ ਤੈ ਅਤੇ ਵਣਜਾਰਿਆ ਵਣਜਕਾਰੇ ਵਾਲੇ ਭਾਵ ਖਰੀਦਣ ਵਾਲੇ ਪੁਰਖ, ਇਹਨਾਂ ਦੋਹਾਂ ਦੀ ਬੁੱਧੀ ਸਮਾਏ ਮਸਤੀ ਦੇ ਵਿੱਚ ਖਿੜ ਰਹੀ ਆ। ਭਾਵ ਰਤਨਾਂ ਦੇ ਤਾਈਂ ਵਿਖਾਉਣ ਵਾਲੇ ਜੌਹਰੀ ਤੇ ਖਰੀਦਣ ਵਾਲੇ ਪੁਰਖ ਨੂੰ ਰਤਨਾਂ ਦੇ ਪ੍ਰਕਾਸ਼ ਨੂੰ ਵੇਖ ਕੇ ਪ੍ਰਸੰਨਤਾ ਹੋ ਰਹੀ। ਹੁਣ ਸਤਿਗੁਰੂ ਅੰਤਰੀਵ ਭਾਵ ਦੇ ਵਿੱਚ ਸਮਝਾ ਰਹੇ। ਸ਼ਲੋਕ ਮਹੱਲਾ ਦੂਜਾ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਹੜਾ ਪੁਰਖ ਵੈਰਾਗ ਵਿਵੇਕ ਰੂਪੀ ਵਾ ਸੁਰਤੀ ਸਿਮਰਤੀ ਰੂਪੀ ਨੇਤਰਾ ਤੋਂ ਹੀਣਾ ਹੋਣ ਕਰਕੇ, ਅੰਨਾ ਗਿਆਨੀ ਹੋਣ ਕਰਕੇ ਗੁਰਾਂ ਦੇ ਸ਼ਬਦ ਰੂਪੀ ਵਾ ਸ਼ੁਭ ਗੁਣਾ ਰੂਪੀ ਰਤਨ ਨੂੰ ਪਰਖਣ ਵਾਸਤੇ ਸਤਸੰਗਤ ਵਿੱਚ ਜਾਂਦਾ ਹੈ, ਉਹ ਗੁਰਾਂ ਦੇ ਸ਼ੁਭ ਗੁਣਾ ਰੂਪੀ ਰਤਨ ਦੀ ਉੱਕਾ ਹੀ ਸਾਰ ਖਬਰ ਨਹੀਂ ਜਾਣਦਾ, ਪਰ ਉਹ ਸਤਸੰਗੀਆਂ ਦੇ ਵਿੱਚ ਆਪਣਾ ਅਗਿਆਨਪੁਣਾ ਜਣਾ ਆਉਂਦਾ ਹੈ। ਮਹੱਲਾ ਦੂਜਾ। ਰਤਨਾ ਕੇਰੀ ਗੁਥਲੀ ਰਤਨੀ ਖੋਲੀ ਆਏ। ਗੁਰਾਂ ਦੇ ਸ਼ਬਦ ਵਾ ਸ਼ੁਭ ਗੁਣਾ ਰੂਪੀ ਰਤਨਾ ਦੀ ਭਗਤੀ ਰੂਪੀ ਗੁਥਲੀ ਥੈਲੀ ਜਦ ਗੁਰਾਂ ਦੇ ਸ਼ਬਦ ਵਾ ਸ਼ੁਭ ਗੁਣਾ ਰੂਪੀ ਰਤਨੀ ਰਤਨਾ ਦੇ ਪਾਰਖੂ ਸਤਸੰਗੀ ਅਧਿਕਾਰੀਆਂ ਨੇ ਆ ਕੇ ਸਤਸੰਗਤ ਵਿੱਚ ਖੋਲ੍ਹਣਾ ਭਾਵ ਪ੍ਰਗਟ ਕੀਤੀ, ਵਖਰ ਤੈ ਵਣਜਾਰਿਆ ਦੁਹਾ ਰਹੀ ਸਮਾਏ।
ਤਦ ਵਖਰ ਸੌਦਾ ਵੇਚਣ ਵਾਲੇ ਸਤਸੰਗੀ ਅਧਿਕਾਰੀਆਂ ਤੇ ਤਨ ਮਨ ਧਨ ਦੇਣ ਵਾਲੇ ਜਗਿਆਸੂ ਰੂਪ ਵਣਜਾਰਿਆਂ, ਇਹਨਾਂ ਦੋਹਾਂ ਦੀ ਬੁੱਧੀ ਨਾਮ ਦੀ ਸਮਾਏ ਮਸਤੀ ਵਿੱਚ ਖਿੜ ਰਹੀ ਆ ਵਾ ਦੋਹਾਂ ਨੂੰ ਨਾਮ ਦੀ ਖੋਜ ਬਾਬਤ ਸੁਣ ਕੇ ਜਾਂ ਪਰਮਾਰਥ ਦੀ ਖੋਜ ਨੂੰ ਸੁਣ ਕੇ ਮਸਤੀ ਆ ਰਹੀ ਹੈ। ਜਿਨ ਗੁਣ ਪੱਲੇ ਨਾਨਕਾ ਮਾਣਕ ਵਣਜੈ ਸੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਦੇ ਹਿਰਦੇ ਰੂਪੀ ਪੱਲੇ ਪੱਲੇ ਲੜ ਵਿੱਚ ਸਤ ਸੰਤੋਖ, ਦਇਆ, ਧਰਮ ਆਦਿ ਸ਼ੁਭ ਗੁਣ ਹਨ, ਉਹ ਤਨ ਮਨ ਧਨ ਦੇ ਕੇ ਸਰਵਣ ਮੰਨਣ ਨਿਧਿਆਸਣ ਰੂਪੀ ਮਾਣਕ ਨੂੰ ਵਣਜੈ ਖਰੀਦਦੇ ਆ। ਰਤਨਾ ਸਾਰ ਨ ਜਾਣਈ ਅੰਧੇ ਵਤਹਿ ਲੋਏ। ਜਿਹੜੇ ਪੁਰਖ ਗੁਰੂ ਸਾਹਿਬ ਜੀ ਦੇ ਸ਼ਬਦ ਰੂਪੀ ਰਤਨ ਦੀ ਸਾਰ ਖਬਰ ਨਹੀਂ ਜਾਣਦੇ ਵਾ ਵੈਰਾਗ ਆਦਿ ਸ਼ੁਭ ਗੁਣਾਂ ਰੂਪੀ ਰਤਨਾਂ ਦੀ ਸੰਭਾਲ ਨਹੀਂ ਜਾਣਦੇ, ਉਹ ਅੰਧੇ ਅਗਿਆਨੀ ਪੁਰਖ ਅਗਿਆਨ ਦੇ ਸਹਿਤ ਲੋਏ ਲੋਕਾਂ ਵਿੱਚ ਵਿਚਰਦੇ ਫਿਰਦੇ ਹਨ। ਪੌੜੀ ਨੌ ਦਰਵਾਜੇ ਕਾਇਆ ਕੋਟ ਹੈ ਦਸਵੈ ਗੁਪਤ ਰਖੀਜੈ। ਹਾਂ, ਸਥੂਲ ਕਾਇਆ ਦੇਹ ਰੂਪੀ ਕੋਟ ਕਿਲਾ ਹੈ ਤੇ ਇਸ ਦੇ ਵਿੱਚ 9 ਦਰਵਾਜ਼ੇ ਪ੍ਰਗਟ ਹਨ ਅਤੇ ਦਸਵੈ ਕਹੀਏ ਦਸਮ ਦੁਆਰ ਗੁਪਤ ਛੁਪਾ ਕੇ ਰੱਖਿਆ ਹੋਇਆ, ਅਥਵਾ ਦੇਹ ਰੂਪੀ ਕਿਲੇ ਦੇ ਅੰਦਰ 9 ਗੋਲਕਾਂ ਰੂਪ ਦਰਵਾਜ਼ੇ ਹਨ ਤੇ ਦਸਵਾਂ ਚੇਤਨ ਨੇ ਆਪਣੇ ਆਪ ਨੂੰ ਗੁਪਤ ਰੱਖਿਆ ਹੋਇਆ, ਅਥਵਾ ਦੇਹ ਰੂਪੀ ਕਿਲੇ ਦੇ ਵਿੱਚ 9 ਗੋਲਕਾਂ ਰੂਪ ਦਰਵਾਜ਼ੇ ਹਨ ਅਤੇ ਦਸਵਾਂ ਜੋ ਚੇਤਨ ਆ ਉਸਨੇ ਆਪਣੇ ਆਪ ਨੂੰ ਗੁਪਤ ਰੱਖਿਆ ਹੋਇਆ, ਵਾ ਦਸਵਾਂ ਜੋ ਮਨ ਹੈ ਉਸ ਅੰਦਰ ਪਰਮੇਸ਼ਰ ਨੇ ਆਪਣੀ ਜੋਤ ਨੂੰ ਗੁਪਤ ਰੱਖਿਆ ਹੋਇਆ। ਜਿਨ੍ਹਾਂ ਨੇ ਸਮਦਮ ਸਾਧਨਾ ਦੁਆਰਾ 9 ਗੋਲਕਾਂ ਨੂੰ ਦਮਨ ਕੀਤਾ ਹੈ, ਉਹਨਾਂ ਨੂੰ ਉਸ ਦੀ ਪ੍ਰਾਪਤੀ ਹੁੰਦੀ ਹੈ। ਬੱਜਰ ਕਪਾਟ ਨ ਖੁੱਲਨੀ ਗੁਰ ਸ਼ਬਦ ਖੁਲੀਜੈ। ਹਾਂ, ਪੱਥਰ ਵਾਂਗ ਬੱਜਰ ਸਖਤ ਪੰਜਾਂ ਕੋਸ਼ਾਂ ਰੂਪੀ ਜਾਂ ਆਸਾਂ ਦੇਸਾਂ ਰੂਪੀ ਵਾ ਛੇ ਚੱਕਰਾਂ ਰੂਪੀ ਕਪਟ ਤਖਤੇ ਆਪਣੇ ਆਪ ਯਤਨ ਕਰਕੇ ਨਹੀਂ ਖੁੱਲ੍ਹਦੇ, ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਹੀ ਖੁਲੀਜੈ ਖੁੱਲ੍ਹਦੇ ਹਨ। ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ। ਜੋ ਗੁਰ ਸ਼ਬਦ ਉਪਦੇਸ਼ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣੀਜੈ ਸੁਣਦੇ ਆ, ਉਸ ਦੇ ਦਸਵੇਂ ਦੁਆਰ ਵਾ ਹਿਰਦੇ ਵਿੱਚ ਅਨਹਦ ਇੱਕ ਰਸ ਧੁਨ ਸੁੰਦਰ ਸਤਿਨਾਮ ਰੂਪੀ ਵਾਜੇ ਵੱਜਦੇ ਵਾ ਉਸ ਨੂੰ ਚਿੱਤ ਦੀ ਇਕਾਗਰਤਾ ਵਿੱਚ ਹੀ ਇੱਕ ਰਸ ਸੁੰਦਰ ਧੁਨੀ ਵਾਲੇ ਸਤਿਨਾਮ ਰੂਪੀ ਵਾਜੇ ਵੱਜਦੇ ਸੁਣ ਆਉਂਦੇ ਆ। ਜਿਵੇਂ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ, ਉਹਨਾਂ ਦੇ ਕੋਲੇ ਕੋਈ ਸਾਧੂ ਨਾਮੇ ਇੱਕ ਪੁਰਖ ਆਇਆ ਸੀ ਤੇ ਉਹਦੇ ਵੀ ਉਹ 'ਤੇ ਕਿਰਪਾ ਹੋ ਗਈ ਸੀ। ਉਹ ਕੰਨੋਂ ਬੋਲਾ ਸੀ, ਮੂੰਹ ਤੋਂ ਗੂੰਗਾ ਸੀ, ਭਾਵ ਬਹੁਤ ਘੱਟ ਬੋਲਦਾ ਸੀ, ਥਥਲਾ ਕੇ ਬੋਲਦਾ ਸੀ। ਮਹਾਂਪੁਰਖਾਂ ਨੂੰ ਸਿਮਰਨ 'ਤੇ ਲਾ ਕੇ ਹੌਲੀ ਹੌਲੀ ਉਹਨੂੰ ਰਸ ਲੱਗ ਗਿਆ, ਕਿਰਪਾ ਹੋ ਗਈ, ਉਹਨੂੰ ਵਾਜੇ ਸੁਣਨ ਲੱਗ ਗਏ ਸੀ। ਅੱਧੀ ਰਾਤ ਨੂੰ ਉਹ ਕਿਹਾ ਕਰੇ, ਆਓ ਵੇਖੋ ਪ੍ਰਭਾਤ ਫੇਰੀ ਆਉਂਦੀ, ਉੱਠੋ ਸਾਰੇ, ਉਹ ਪਿੰਡ ਵੱਲੋਂ ਆ ਰਹੀ। ਪਰ ਉਹ ਵਾਜੇ ਅਨਹਦ ਤੂਰੇ ਉਹਨੂੰ ਅੰਦਰ ਸੁਣ ਰਹੇ ਸਨ। ਉਹਦਾ ਭੁਲੇਖਾ ਸੀ ਸ਼ਾਇਦ ਬਾਹਰੋਂ ਕੋਈ ਆ ਰਿਹਾ ਵਾਜੇ ਵਜਾਉਂਦਾ।
ਇਹ ਸਭ ਗੱਲਾਂ ਹਨ, ਪਰ ਨਾਸਤਿਕ ਕਿੰਤੂ ਪਰੰਤੂ ਕਰਨ ਵਾਲਿਆਂ ਵਾਸਤੇ ਨਹੀਂ, ਸ਼ਰਧਾ ਤੇ ਵਿਸ਼ਵਾਸ ਵਾਲਿਆਂ ਵਾਸਤੇ ਹੈ। ਮਹਾਰਾਜ ਕਹਿੰਦੇ ਅਨਹਦ ਇੱਕ ਰਸ ਵਾਜੇ ਪ੍ਰਗਟ ਰੂਪ ਪਰਮੇਸ਼ਰ ਹੈ, ਜਿਹੜਾ ਉਸ ਨੂੰ ਸੁੰਦਰ ਧੁਨੀ ਦੁਆਰਾ ਵੱਜਦੇ, ਬੋਲਦਾ, ਉਚਾਰਦਾ। ਉਹ ਗੁਰ ਸ਼ਬਦ ਉਪਦੇਸ਼ ਦੁਆਰਾ ਬ੍ਰਹਮ ਸਰੂਪ ਦੀ ਪ੍ਰਾਪਤੀ ਵਾਲੀ ਗੁਪਤੀ ਬਾਣੀ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣਦਾ ਹੈ। ਤਿਤ ਘਟ ਅੰਤਰ ਚਾਨਣਾ ਕਰ ਭਗਤ ਮਲੀਜੈ। ਤਿਤ ਕਹੀਏ ਉਸਦੇ ਘਟ ਹਿਰਦੇ ਦੇ ਅੰਦਰ ਵਿੱਚ ਗੁਰ ਉਪਦੇਸ਼ ਦੁਆਰਾ ਅਪਰੋਖ ਗਿਆਨ ਦਾ ਚਾਨਣਾ ਪ੍ਰਕਾਸ਼ ਹੁੰਦਾ ਹੈ ਅਤੇ ਉਹ ਪ੍ਰੇਮਾ ਭਗਤੀ ਕਰਕੇ ਹੀ ਹਰੀ ਦੇ ਨਾਲ ਮਲੀਜੈ ਮਿਲ ਜਾਂਦਾ। ਸਭ ਮਹਿ ਏਕ ਵਰਤਦਾ ਜਿਨ ਆਪੇ ਰਚਨ ਰਚਾਈ। ਹਾਂ, ਸਾਰਿਆਂ ਵਿੱਚ ਉਹ ਇੱਕੋ ਅਦਵੈਤ ਰੂਪ ਪਰਮੇਸ਼ਰ ਵਰਤ ਰਿਹਾ, ਜਿਸ ਨੇ ਆਪ ਹੀ ਪੰਜ ਸਥੂਲ ਤੱਤਾਂ ਨੂੰ ਰਚ ਕੇ ਸਥੂਲ ਸ੍ਰਿਸ਼ਟੀ ਵਾ ਪੰਜ ਸੂਖਮ ਤੱਤ ਰਚ ਕੇ ਸੂਖਮ ਸ੍ਰਿਸ਼ਟੀ ਦੀ ਰਚਨਾ ਰਚਾਈ ਕਹੀਏ ਰਚਾਉਣਾ ਕੀਤੀ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਵਾਹੋ ਅਚਰਜ ਤੇ ਵਾਹੋ ਵਿਸਮਾਦ ਰੂਪ ਹੈ ਤੇ ਤੂੰ ਆਪ ਹੀ ਸੱਚੀ ਨਾਈ ਮਹਿਮਾ ਆਵਾਜ਼ ਵਾਲਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।